punjabi industry ਦੇ ਵਿੱਚ ਆਪਣੀ ਮੌਜੂਦਗੀ ਦਰਜ ਕਰਵਾਉਣ ਦੇ ਵਿੱਚ ਸਫਲ ਰਹੀ ਅਦਾਕਾਰਾ ਅਤੇ ਮਾਡਲ Sruishty Maan ਇਨੀ ਦਿਨੀ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਆਪਣੇ ਕੰਮ ਦੇ ਨਾਲ ਇੰਡਸਟਰੀ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ, ਪਰ ਹਾਲ ਹੀ ਦੇ ਵਿੱਚ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ Troll ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਆਪਣੇ ਵਜਨ ਨੂੰ ਲੈ ਕੇ trolling ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਦਾਕਾਰਾ ਨੇ ਇਸ trolling ਤੋਂ ਅੱਕ ਕੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ ਅਤੇ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ। ਪੋਸਟ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਰਿਆਂ ਦੇ ਨਾਲ ਇੱਕ ਗੱਲ ਕਰਨਾ ਚਾਹੂੰਗੀ ਕਿ ਮੈਨੂੰ ਇਸ ਇੰਡਸਟਰੀ ਦੇ ਵਿੱਚ ਕੰਮ ਕਰਦੀ ਨੂੰ ਨੌ ਤੋਂ ਦਸ ਸਾਲ ਹੋਣ ਲੱਗੇ ਆ ਐਂਡ ਤੁਸੀਂ ਸਾਰੇ ਕੀ ਸੋਚਦੇ ਮਾਲਕ ਹੋ ਕਿ ਮੇਰੀ ਪਰਸਨਲ ਲਾਈਫ ਨੂੰ ਮੇਰੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਮਿਕਸ ਕਰਕੇ ਮੇਰਾ ਕਰੈਕਟਰ ਖਰਾਬ ਕਰ ਰਹੇ ਹੋ। ਜਿੰਨੇ ਸਾਲ ਮੈਂ ਇੱਥੇ ਕੰਮ ਕੀਤਾ, ਮਿਹਨਤ ਕੀਤੀ, ਮੈਂ ਕਦੇ ਕੋਈ ਗਲਤ ਕੰਮ ਕਰਕੇ ਨਾਮ ਨਹੀਂ ਬਣਾਇਆ, ਨਾ ਕੋਈ ਗਲਤ ਹਰਕਤ ਕੀਤੀ, ਬਟ ਅੱਜ ਕੱਲ੍ਹ ਇੰਟਰਨੈਟ ਤੇ ਲੋਕਾਂ ਦੀ ਸੋਚ ਐਨੀ ਛੋਟੀ ਹੋ ਗਈ ਆ ਵੀ ਉਹਨਾਂ ਨੂੰ ਮੈਂ ਇਨਸਾਨ ਨਹੀਂ ਲੱਗਦੀ। ਤੁਹਾਨੂੰ ਇਹ ਲੱਗਦਾ ਇਹਨੂੰ ਜੋ ਮਰਜ਼ੀ ਬੋਲੀ ਜਾਓ, ਇਹਦਾ ਮਜ਼ਾਕ ਉਡਾਓ, ਇਹਨੂੰ ਕੀ ਫਰਕ ਪੈਂਦਾ। ਇਨਸਾਨੀਅਤ ਮੁੱਕ ਗਈ ਤੁਹਾਡੀ ਸਾਰਿਆਂ ਦੇ ਅੰਦਰ। ਇੰਟਰਨੈਟ ਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੇ ਆਪਣੇ ਦਿਮਾਗ ਦੇ ਵਿੱਚ ਬਸ ਇਹੋ ਕੁਝ ਭਰ ਗਿਆ। ਜੇ ਮੈਂ ਇੱਜ਼ਤ ਦਾ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਨਹੀਂ ਕੀਤੀ, ਫਿਰ ਮੈਨੂੰ ਮੇਰੇ weight ਦੇ ਲਈ Troll ਕਰੀ ਜਾਓ, ਜੀ ਸਦਕੇ ਕਰੋ, ਪਰ ਮੇਰੀ ਪਰਸਨਲ ਲਾਈਫ ਨੂੰ, ਮੇਰੇ ਪਰਿਵਾਰ ਨੂੰ ਅਤੇ ਮੇਰੇ ਹਸਬੈਂਡ ਨੂੰ ਵਿੱਚ ਨਾ ਘਸੀਟੋ। ਐਨੀ ਕੁ ਬੇਨਤੀ ਸੁਣ ਲਿਓ। ਮੈਂ ਬੜੇ ਟਾਈਮ ਤੋਂ ਚੁੱਪ ਬੈਠ ਕੇ ਦੇਖ ਰਹੀ ਹਾਂ ਕਈਆਂ ਨੂੰ ਗਲਤ ਬੋਲਦਾ ਦੇਖ, ਹੁਣ ਨਹੀਂ, ਬਹੁਤ ਹੋ ਗਿਆ। punjabiindustry ਦੇ ਵਿੱਚ ਆਪਣੀ ਮੌਜੂਦਗੀ ਦਰਜ ਕਰਵਾਉਣ ਦੇ ਵਿੱਚ ਸਫਲ ਰਹੀ ਅਦਾਕਾਰਾ ਅਤੇ ਮਾਡਲ Sruishty Maan ਇਨੀ ਦਿਨੀ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਆਪਣੇ ਕੰਮ ਦੇ ਨਾਲ ਇੰਡਸਟਰੀ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ, ਪਰ ਹਾਲ ਹੀ ਦੇ ਵਿੱਚ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਕਾਫੀ Troll ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਆਪਣੇ ਵਜਨ ਨੂੰ ਲੈ ਕੇ trolling ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਦਾਕਾਰਾ ਨੇ ਇਸ trolling ਤੋਂ ਅੱਕ ਕੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ ਅਤੇ ਆਪਣਾ ਗੁੱਸਾ ਜ਼ਾਹਿਰ ਕੀਤਾ ਹੈ। ਪੋਸਟ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਰਿਆਂ ਦੇ ਨਾਲ ਇੱਕ ਗੱਲ ਕਰਨਾ ਚਾਹੂੰਗੀ ਕਿ ਮੈਨੂੰ ਇਸ ਇੰਡਸਟਰੀ ਦੇ ਵਿੱਚ ਕੰਮ ਕਰਦੀ ਨੂੰ ਨੌ ਤੋਂ ਦਸ ਸਾਲ ਹੋਣ ਲੱਗੇ ਆ ਐਂਡ ਤੁਸੀਂ ਸਾਰੇ ਕੀ ਸੋਚਦੇ ਮਾਲਕ ਹੋ ਕਿ ਮੇਰੀ ਪਰਸਨਲ ਲਾਈਫ ਨੂੰ ਮੇਰੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਮਿਕਸ ਕਰਕੇ ਮੇਰਾ ਕਰੈਕਟਰ ਖਰਾਬ ਕਰ ਰਹੇ ਹੋ। ਜਿੰਨੇ ਸਾਲ ਮੈਂ ਇੱਥੇ ਕੰਮ ਕੀਤਾ, ਮਿਹਨਤ ਕੀਤੀ, ਮੈਂ ਕਦੇ ਕੋਈ ਗਲਤ ਕੰਮ ਕਰਕੇ ਨਾਮ ਨਹੀਂ ਬਣਾਇਆ, ਨਾ ਕੋਈ ਗਲਤ ਹਰਕਤ ਕੀਤੀ, ਬਟ ਅੱਜ ਕੱਲ੍ਹ ਇੰਟਰਨੈਟ ਤੇ ਲੋਕਾਂ ਦੀ ਸੋਚ ਐਨੀ ਛੋਟੀ ਹੋ ਗਈ ਆ ਵੀ ਉਹਨਾਂ ਨੂੰ ਮੈਂ ਇਨਸਾਨ ਨਹੀਂ ਲੱਗਦੀ। ਤੁਹਾਨੂੰ ਇਹ ਲੱਗਦਾ ਇਹਨੂੰ ਜੋ ਮਰਜ਼ੀ ਬੋਲੀ ਜਾਓ, ਇਹਦਾ ਮਜ਼ਾਕ ਉਡਾਓ, ਇਹਨੂੰ ਕੀ ਫਰਕ ਪੈਂਦਾ। ਇਨਸਾਨੀਅਤ ਮੁੱਕ ਗਈ ਤੁਹਾਡੀ ਸਾਰਿਆਂ ਦੇ ਅੰਦਰ।
ਇੰਟਰਨੈਟ ਤੇ ਗਲਤ ਚੀਜ਼ਾਂ ਦੇਖ ਦੇਖ ਕੇ ਤੁਹਾਡੇ ਆਪਣੇ ਦਿਮਾਗ ਦੇ ਵਿੱਚ ਬਸ ਇਹੋ ਕੁਝ ਭਰ ਗਿਆ। ਜੇ ਮੈਂ ਇੱਜ਼ਤ ਦਾ ਕੰਮ ਕੀਤਾ, ਕਦੀ ਕੋਈ ਗਲਤ ਹਰਕਤ ਨਹੀਂ ਕੀਤੀ, ਫਿਰ ਮੈਨੂੰ ਮੇਰੇ weight ਦੇ ਲਈ Troll ਕਰੀ ਜਾਓ, ਜੀ ਸਦਕੇ ਕਰੋ, ਪਰ ਮੇਰੀ ਪਰਸਨਲ ਲਾਈਫ ਨੂੰ, ਮੇਰੇ ਪਰਿਵਾਰ ਨੂੰ ਅਤੇ ਮੇਰੇ ਹਸਬੈਂਡ ਨੂੰ ਵਿੱਚ ਨਾ ਘਸੀਟੋ। ਐਨੀ ਕੁ ਬੇਨਤੀ ਸੁਣ ਲਿਓ। ਮੈਂ ਬੜੇ ਟਾਈਮ ਤੋਂ ਚੁੱਪ ਬੈਠ ਕੇ ਦੇਖ ਰਹੀ ਹਾਂ, ਕਈਆਂ ਨੂੰ ਗਲਤ ਬੋਲਦਾ ਦੇਖ, ਹੁਣ ਨਹੀਂ, ਬਹੁਤ ਹੋ ਗਿਆ।